ਤੇ ਤੇਰੇ ਡੈਡੀ ਦਾ ਨਾਂ ਕੀ ਆ?
ਗਲੀ ਨੰਬਰ ਵੀ ਦਸ ਦਾ ਛੱਡਿਆ ਜੀ।
ਤੁਹਾਨੂੰ ਪਤਾ ਹੈ ਕਿ ਹਰ ਇੱਕ ਮੁੰਡਾ ਕੁੜੀ ਬਾਹਰਲੇ ਮੁਲਕ ਤੋਂ ਆ ਕੇ ਆਪਣੇ ਮਾਂ ਪਿਓ ਨੂੰ ਵੱਖਰੇ ਹੀ ਤਰੀਕੇ ਨਾਲ ਸਰਪ੍ਰਾਈਜ਼ ਦਿੰਦੇ ਹਨ। ਉੱਥੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਪੋਤਾ ਬਾਹਰਲੇ ਮੁਲਕ ਤੋਂ ਬਿਨਾਂ ਦੱਸੇ ਆਪਣੇ ਘਰ ਆਉਂਦਾ ਤੇ ਦਾਦੇ ਨਾਲ ਗੱਲਾਂ ਕਰਦਾ ਰਹਿੰਦਾ ਤੇ ਦਾਦੇ ਤੋਂ ਆਪਣਾ ਸਕਾ ਪੋਤਾ ਪਛਾਣਿਆ ਨਹੀਂ ਗਿਆ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ।
ਤੇ ਤੇਰੇ ਡੈਡੀ ਦਾ ਨਾਂ ਕੀ ਆ?
ਗਲੀ ਨੰਬਰ ਵੀ ਦਸ ਦਾ ਛੱਡਿਆ ਜੀ। ਇਹ ਆਏ ਆ ਕੋਈ ਇਹਨਾਂ ਨੂੰ ਦੱਸੋ ਤਾਂ।
ਪਤਾ ਨਹੀਂ, ਮੈਨੂੰ ਨਹੀਂ ਪਤਾ। ਨਾ, ਮੈਨੂੰ ਵੀ ਨਹੀਂ ਪਤਾ।
ਜਾਨ ਜਾਨ ਨੂੰ ਦੇਣਾ ਵੀ ਹੈ।
ਇਹ ਪੀਵੀ ਪੀ
ਸਾਡੀ ਡਿਊਟੀ ਬਣਦੀ ਹੈ, ਸਹੀ ਚੱਲਦਾ।
ਇਹ ਪੀਵੀ ਬੱਤੀ ਵਾਲਿਆਂ ਨੂੰ ਫੋਨ ਕਰ ਦਿਓ ਜੀ। ਪੀਵੀ ਬੱਤੀ ਵਾਲਿਆਂ ਨੂੰ ਫੋਨ ਕਰ ਦਿਓ। ਆ ਵੀਡੀਓ ਬਣਾ ਲਈ ਮੈਂ, ਪੀਵੀ ਬੱਤੀ ਵਾਲਿਆਂ ਨੂੰ ਫੋਨ ਕਰ ਦਿਓ।
ਜਿਹੜੇ ਛੱਡਣ ਆਏ ਸੀਗੇ, ਤੁਸੀਂ ਉਹਨਾਂ ਨੂੰ ਰੋਕਿਆ ਤਾਂ ਜਿਹੜੇ ਬੰਦੇ ਛੱਡਣ ਆਏ ਸੀ ਜਦੋਂ ਕੋਈ ਦੋ ਮੁੰਡਿਆਂ ਵੀ ਖੜੇ ਕਰ ਗਏ ਉੱਤੇ।
ਇਹ-
ਦਾਦੂ ਦਾ ਕੀ ਨਾਂ ਆ?
ਇਹ ਪਤਾ ਨਹੀਂ ਕਿਹੜਾ ਦਾਦੂ ਦਾ ਕੀ ਨਾਮ ਹੈ? ਰੋਣਾ ਨਹੀਂ ਹੈਗਾ।
ਕਿੱਥੋਂ, ਨਵੇਂ ਸ਼ਹਿਰ ਦਾ ਤੂੰ? ਹਾਂ, ਕੁਛ ਖਾਣਾ ਪੀਣਾ?
ਗਾਣਾ ਠੰਡਾ।
ਘਰੋਂ ਤਾਂ ਨਹੀਂ ਆਇਆ, ਸਕੂਲੋਂ ਸਕਾਲੋਂ ਕਿਤੇ?
ਇਹਦੇ ਵਿੱਚ ਕੋਈ ਚੀਜ਼ ਨਹੀਂ। ਕੋਈ ਨਹੀਂ ਹੈ, ਫਿਕਰ ਨਾ ਕਰ, ਤੇਰੇ ਨਾਲ ਆ, ਤੇਰੇ ਮਾਪੇ ਹੀ ਆ।
ਇਹ ਜੱਟ ਨੇ।
ਮੈਂ ਸੋਚੀ ਲੈਣਾ ਮੇਰੇ ਪੋਤੇ ਵਰਗਾ। ਮੈਂ ਸੋਚੀ ਲੈਣਾ ਮੇਰੇ ਪੋਤੇ ਵਰਗਾ।
ਨਹੀਂ ਨਹੀਂ, ਅਜੇ ਨਾ ਦੱਸਿਓ, ਅਜੇ ਨਾ ਦੱਸਿਓ, ਅਜੇ ਨਾ ਦੱਸਿਓ, ਅਜੇ ਨਾ ਦੱਸਿਓ, ਅਜੇ ਨਾ ਦੱਸਿਓ।
ਓਏ ਆ, ਓਏ ਆ, ਓਏ ਆ ਮੂਰ ਕੋਲ ਮੈਂ ਉੱਥੇ ਪਲਾਟ ਨਹੀਂ ਨਹੀਂ ਪਲਾਟ ਨੂੰ ਲੈ ਕੇ ਚੱਲਿਆ।